ਕਿ ਮੇਰੀ ਬੱਚੀ ਦਾ ਆਨੰਦ ਕਾਰਜ ਹੋਇਆ ਮੈਂ ਅਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਸਟੇਜ ਤੇ ਮੈਨੂੰ ਪਤਾ ਹੈ ਜੋ ਬੀਜਿਆ ਵੜਣਾ ਉਹ ਹੀ ਪੈਣਾ ਭਾਵੇਂ ਮੈਂ ਆਂ ਭਾਵੇਂ ਉਹ ਤੁਸੀਂ ਆਂ ਹੈ ਜੀ ਪਰ ਇੱਕ ਮੈਂ ਬੇਨਤੀ ਇੱਥੇ ਜ਼ਰੂਰ ਕਰਨੀ ਹੈ ਮੇਰੀ ਬੱਚੀ ਦੇ ਬਾਬਤ ਇੰਨੇ ਅਪਸ਼ਬਦ ਇੰਨੀਆਂ ਗੰਦੀਆਂ ਗੱਲਾਂ ਇੰਨੇ ਬੋਲ ਉਹ ਪਿਆਰੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲੇ ਬਾਬੇ ਨੇ ਧੀਆਂ ਪਹਿਣਾ ਦੀ ਇੱਜ਼ਤ ਕਰਨੀ ਸਿਖਾਈ ਹੈ ਲਹਿੰਗਾ ਪਾ ਕੇ ਕਿੰਦੇ ਜੀ ਲਾਵਾਂ ਕਰਾਈਆਂ ਲਹਿੰਗਾ ਪਾ ਕੇ ਅਗਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ 'ਤੇ ਇੱਕ ਇੱਕ ਵੀਡੀਓ ਪਈ ਏ ਉਹ ਲਹਿੰਗਾ ਨਹੀਂ ਉਹ ਅਨਾਰਕਲੀ ਮੈਂ ਬਾਅਦ ਚੋਂ ਪੁੱਛੇ ਅਨਾਰਕਲੀ ਸੂਟ ਕੋਈ ਬੀਬੀਆਂ ਨੂੰ ਪਤਾ ਹੋਣਾ ਉਹ ਸੂਟ ਪਾਇਆ ਹੋਇਆ ਬੱਚੀ ਨੇ ਕਹਿੰਦੇ ਜੀ ਸਿਰ ਨਹੀਂ ਟੱਕਿਆ ਉਹ ਗੁਰੂ ਦੀ ਹਜ਼ੂਰੀ 'ਚ ਤਾਂ ਸਿਰ ਕਜਿਆ ਹੋਇਆ ਸੀ ਜਿੱਥੇ ਰਿਸੈਪਸ਼ਨ ਸੀ ਜਿੱਥੇ ਰੱਖਿਆ ਸੀ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਪ੍ਰਬੰਧ ਕੀਤਾ ਸੀ ਉੱਥੇ ਜੇ ਬੱਚੀ ਦਾ 2 ਮਿੰਟ ਸਿਰ ਇਦਾਂ ਹੋਇਆ ਉਹ ਬੱਚੀ ਨੇ ਕੀ ਗੁਨਾ ਕਰ ਲਿਆ ਤੁਹਾਡੇ ਘਰ ਵੀ ਧੀਆਂ ਪੈਣਾ ਨੇ ਜੀ ਧੰਗ ਗੁਰੂ ਰਾਮਦਾਸ ਜੀ ਕਿ ਪੇ ਰੋਲਾ ਪਾ ਰਹੇ ਜੀ ਇਹਨਾਂ ਨੇ ਗਾਇਕ ਸੱਦੇ ਗਾਇਕ ਆਏ ਜ਼ਰੂਰ ਨੇ ਇੱਕ ਵੀ ਗਾਇਕ ਨੂੰ ਜੇ ਮੈਂ ਸੰਗਤ ਦੀ ਮਾਇਆ ਦੇ ਵਿੱਚੋਂ ਕੁਝ ਫੀਸ ਦਿੱਤੀ ਹੋਵੇ ਉਹਨਾਂ ਦੀ ਸੇਵਾ ਦਿੱਤੀ ਹੋਵੇ ਪਿਆਰ ਦੇ ਨਾਤੇ ਆਏ ਨੇ ਗਾਇਕ ਆਏ ਉਹਨਾਂ ਨੇ ਗਾਇਆ ਕੀ ਧਾਰਮਿਕ ਗੀਤ ਗਾਏ ਨੇ ਜੀ ਧਾਰਮਿਕ ਗੀਤ ਸਭਿਆਚਾਰਕ ਪ੍ਰੋਗਰਾਮ ਉਹਨਾਂ ਨੇ ਗਾਇਆ ਕਿੰਨੇ ਮਹਾਂਪੁਰਸ਼ ਮੌਜੂਦ ਸੀ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖ ਉੱਥੇ ਆਏ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉੱਥੇ ਬੈਠੇ ਢੱਡਰੀਆਂ ਵਾਲੇ ਬੈਠੇ ਨੇ ਧੰਗ ਗੁਰੂ ਰਾਮਦਾਸ ਜੀ ਧੰਗ ਗੁਰੂ ਦਾ ਬੱਪੂ ਜੀ ਦੀ ਗੋਦੀ 'ਚ ਕਹਿ ਰਿਹਾ ਮੇਰੀ ਧੀ ਇੰਨਾ ਰੋ ਰਹੀ ਉਸ ਦਿਨ ਦੀ ਮਤਲਬ ਮੈਂ ਦੱਸ ਨਹੀਂ ਸਕਦਾ ਇੰਨਾ ਸਟ्रेस ਬੱਚਿਆਂ ਨੇ ਲੈ ਲਿਆ ਇੰਨਾ ਜ਼ਿਆਦਾ ਪਰੇਸ਼ਾਨੀ ਮੇਰੀ ਮਾਂ ਉਸ ਦਿਨ ਦੀ ਮੰਜੇ ਦੇ ਉੱਤੇ ਪੈ ਗਈ ਕੀ ਵਿਆਹ ਕਰਨਾ ਝੁਲਮ ਬਣ ਗਿਆ ਧੀ ਨੂੰ ਤੋੜਨਾ ਝੁਲਮ ਬਣ ਗਿਆ ਆਮ ਤੋਂ ਆਮ ਗਰੀਬ ਪਰਿਵਾਰ ਵੀ ਹੋਵੇ ਨਾ ਉਹ ਵੀ ਕਹਿੰਦਾ ਮੇਰੀ ਧੀ ਦਾ ਸ਼ਾਨੋ ਸ਼ੌਕਤ ਨਾਲ ਵਿਆਹ ਹੋ ਗਿਆ ਤੁਹਾਨੂੰ ਤੇ ਸਭ ਨੂੰ ਮਾਣ ਕਰਨਾ ਚਾਹੀਦਾ ਜੀ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ 27 ਸਤੰਬਰ ਦਾ ਪ੍ਰੋਗਰਾਮ ਕੱਢਣਾ ਅਨਾਰ ਦਾਣਾ ਚੌਕ ਪਟਿਆਲੇ ਦਾ 20000 ਬੰਦਾ ਸਾਹਮਣੇ ਬੈਠਾ ਹੋਇਆ ਘੜ ਤੋਂ ਘੜ 20000 ਬੰਦਾ ਹਜ਼ਾਰਾਂ ਚੈਨਨਾ ਨੇ ਲਾਈਵ ਕੀਤਾ ਉਹਦੇ ਉੱਤੇ ਕਿੰਨੇ ਹੀ ਚੈਨਲ ਸੀ ਮਹਾਰਾਜ ਜੀ ਦੀ ਮਿਹਰ ਦੇ ਨਾਲ ਮੋਬਾਈਲਾਂ ਦੇ ਉੱਤੇ ਖਜਾਰਾਂ ਬੰਦਿਆਂ ਨੇ ਉਹ ਗੱਲਾਂ ਮੇਰੀਆਂ ਰਿਕਾਰਡ ਕੀਤੀਆਂ ਨੇ 27 ਸਤੰਬਰ ਨੂੰ ਮੈਂ ਬੋਲਿਆ ਸੀ ਉਸ ਤੋਂ ਪਹਿਲੇ ਵੀ ਕਈ ਵਾਰੀ ਬੋਲਿਆ ਮੈਂ ਕਿਹਾ ਜੋ ਸੰਗਤ ਮੈਨੂੰ ਇੱਕ ਇੱਕ ਰੁਪਈਆ ਫੜਾਉਂਦੀ ਹੈ ਨਾ ਜੋ ਸੰਗਤ ਫੜਾਉਂਦੀ ਹੈ ਆ ਜੋ ਤੁਸੀਂ ਇੱਥੇ ਪਾਉਣਾ ਹੈ ਉਹਦੇ ਨਾਲ ਬਾਬੇ ਨਾਨਕ ਦੀ ਰਸੋਈ ਚੱਲਦੀ 2500 ਤੋਂ ਵੱਧ ਜੋ ਪ੍ਰੇਮੀ ਰੋਜ਼ ਲੰਗਰ ਛਕਦੇ ਉਹਦੇ ਨਾਲ 150 ਵਿਧਵਾ ਬੀਬੀਆਂ ਨੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੂੰ ਰਾਸ਼ਨ ਪਹੁੰਚਦਾ ਹੈ ਉਹਦੇ ਨਾਲ ਮਹਾਰਾਜ ਜੀ ਦੀ ਮਿਹਰ ਦੇ ਨਾਲ ਸਕੂਲ ਚੱਲਦਾ 1200 ਤੋਂ ਵੱਧ ਬੱਚਾ ਪੜ੍ਹਦੇ ਆ ਹਸਪਤਾਲ ਚੱਲ ਰਿਹਾ 20 ਰੁਪਏ ਦੀ ਪਰਚੀ 'ਤੇ 2 ਦਿਨ ਦੀ ਦਵਾਈ ਦਿੱਤੀ ਜਾਂਦੀ ਤੇ ਨਾਲ ਪਿਆਰ ਉਹ ਸਾਰੇ ਇਲਾਜ ਲਾਗਤ ਮੁਲ ਨਾਲ ਹੁੰਦੇ ਹੁਣ ਨਵੀਂ ਸਰਾਹ ਦੀ ਜਗ੍ਹਾ ਲਈ ਹੋਈ ਹੈ ਹੁਣ ਮੈਨੂੰ ਕਹਿੰਦੇ ਜੀ ਇਹਦੇ ਕੋਲ ਮਾਇਆ ਕਿੱਥੋਂ ਆਈ ਮੈਂ ਹਜ਼ਾਰਾਂ ਵਾਰੀ ਇਹ ਚੀਜ਼ ਕਹੀ ਹੈ ਜੋ ਪ੍ਰਬੰਧਕ ਮੈਨੂੰ ਮਾਇਆ ਦਿੰਦੇ ਨੇ ਉਹ ਮੈਂ ਘਰ ਯੂਜ਼ ਕਰਦਾ ਕੀ ਗੁਣਾ ਕਰਦਾ ਤੁਹਾਨੂੰ ਤਾਂ ਸਭ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇੱਕ ਗ੍ਰਿਸ਼ਤੀ ਬੰਦਾ ਆਪਣਾ ਘਰ ਚਲਾ ਰਿਹਾ ਉਹਦੇ ਨਾਲ ਨਾਲ ਸਮਾਵੰਗ ਵੀ ਕਰਦਾ ਹੈ ਪਰ ਤੁਸੀਂ ਨਾ ਭੰਡੀ ਪ੍ਰਚਾਰ ਕਰਤਾ ਯਾਰ ਕਿ ਮੇਰੀ ਬੇਨਤੀ ਹੈ ਇਹੋ ਜੀਆਂ ਚੀਜ਼ਾਂ ਬਿਨੋਂ ਘੋਖ ਕੀਤੀਆਂ ਅੱਗੇ ਨਾ ਸ਼ੇਅਰ ਕਰਿਆ ਕਰੋ ਆਖੋਤ ਨਗਰੋ ਨਾਮ ਦਾ ਜੀ ਨਾਮ ਗੁਰੂ ਦਾ ਤੁਹਾਨੂੰ ਨਹੀਂ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਬੱਚਿਆਂ ਦਾ ਖਰਦਾ ਕਿੰਨਾ ਵਲੁੰਦਰਿਆ ਜਾਂਦਾ ਤੁਹਾਨੂੰ ਇਹ ਨਹੀਂ ਪਤਾ ਕਿਸੇ ਦਾ ਘਰ ਉਜੜਨ ਵਾਲਾ ਹੋ ਜਾਂਦਾ ਜਦੋਂ ਇਹੋ ਜੀਆਂ ਗਲਤ ਸਮਾਵਾ ਤੁਸੀਂ ਦੰਦੇ ਇੱਕ ਕੁਦਰਤੀ ਗੱਲ ਚੱਲੀ ਹੈ ਜਿਹੋ ਜਿਹਾਂ ਬੀਜੋਗੇ ਵੱਡੋਗੇ ਉਹ ਬਜਿਆ ਝੂਠੀਆਂ افواਹਾਂ ਨਾ ਫਲਾਓ ਕਿ ਮੇਰੀ ਬਿੰਦ ਤੇ ਸਭ ਕੋਲ ٹرسٹ ਦੇ ਨੰਬਰ ਨੇ ਟੀਵੀ ਦੇ ਉੱਤੇ ਰੋਜ਼ ਚੱਲਦੇ ਨੇ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰੋ ਜਦੋਂ ਸ਼ੇਅਰ ਕਰਨ ਤੋਂ ਪਹਿਲੇ ਮੇਰੇ ਕੋਲੋਂ ਪੁੱਛੋ ਭਾਈ ਸਾਹਿਬ ਕੀ ਹੋਇਆ ਹਾਂ ਜੀ ਧੰਗੁਰੂ ਨਾਮੰਦਸ ਜੀ ਧੰਗੁਰੂ ਆਂਦਾ ਜੇ 3 ਮਿੰਟ ਦੀ ਐਂਟਰੀ ਉਹ ਵੀ ਆਰਟਿਸਟ ਕਲਚਰਲ ਪ੍ਰੋਗਰਾਮ ਪੇਸ਼ ਕਰ ਰਹੇ ਨੇ ਮੇਰੇ ਪੁੱਛੇ ਬਿਨਾ ਮੈਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਕਹਿੰਦੇ ਜੀ ਐਂਟਰੀ ਤੇ ਉਹਦੇ ਵਿੱਚ ਮੈਂ ਕੋਈ ਨੱਚ ਥੋੜੀ ਦੀਆਂ ਤੇ ਜੇ ਬੱਚੀਆਂ ਨੇ 3 ਮਿੰਟ ਦੀ ਐਂਟਰੀ ਦੇ ਉੱਤੇ ਇਦਾਂ ਕਰ ਲਿਆ ਕਾਇਕ ਜਿਹੜੇ ਗਾ ਰਹੇ ਨੇ ਆ ਸਾਰੇ ਗਏ ਨੇ ਉਥੇ ਕੋਈ ਲੱਚਰ ਗੀਤ ਥੋੜੀ ਗਾਏ ਨੇ ਧਰਮ ਗੀਤ ਗਾਏ ਸਭਿਆਚਾਰਕ ਗੀਤ ਗਾਏ ਇੱਕ ਓੰਕਾਰ ਤੋਂ ਸ਼ੁਰੂਆਤ ਹੋਈ ਪ੍ਰੋਗਰਾਮ ਦੀ ਵਿੱਚ ਜੋ ਉਹ ਮੈਨੂੰ ਉਹ ਗੀਤ ਭੁੱਲ ਗਏ ਧਾਰਮਿਕ ਗੀਤ ਜਿਹੜੇ ਗਾਏ ਬੱਚਿਆਂ ਨੇ ਆ ਕੇ ਤੇ ਇਹਦੇ ਵਿੱਚ ਕੋਈ ਗੁਨਾਹ ਨਹੀਂ ਸਗੋਂ ਤੁਹਾਨੂੰ ਇਹ ਚੀਜ਼ ਮੌਣ ਨਾਲ ਕਹਿਣੀ ਚਾਹੀਦੀ ਮੈਨੂੰ ਮੇਰੀ ਬੱਚੀ ਕੱਲ ਰੋ ਰੋ ਕੇ ਇੰਨਾ ਰੋ ਰੋ ਕੇ ਕਹਿ ਰਹੀ ਸੀ ਕਹਿੰਦੀ ਪਪਾ ਇਹ ਕੀਰਤਨੀਆਂ ਨਾਲ ਇਦਾਂ ਦਾ ਸਲੂਕ ਕਰਦੇ ਨੇ 33 ਸਾਲਾਂ ਦਾ ਤੁਸੀਂ ਮੇਰਾ ਜੀਵਨ ਨਹੀਂ ਵੇਖ ਰਹੇ 33 ਸਾਲ ਹੋ ਗਏ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਕੋਈ ਕਹਿੰਦੇ ਜੀ ਨੂੰ ਉਹ ਬਹੁਤ ਤਕਤੇ ਪੇਸ਼ ਕਰੋ ਕੋਈ ਕਹਿੰਦਾ ਕਦਾਂ ਪੇਸ਼ ਕਰੋ ਮੈਂ ਤੇ ਅੱਗੇ ਪੇਸ਼ ਐ ਜੀ ਉੱਥੇ ਉੱਥੇ ਦੇ ਝੁਕੇ ਹੋਏ ਅੱਜ ਤੱਕ ਕਿਸੇ ਮਹਾਂਪੁਰਖ ਦੇ ਉਲਟ ਨਹੀਂ ਬੋਲੇ ਸਾਰੀਆਂ ਸੰਪਰਦਵਾਂ ਨੂੰ ਨਾਲ ਲੈ ਕੇ ਚੱਲਦੇ ਆ ਮਹਾਂਪੁਰਖਾਂ ਦਾ ਸਤਕਾਰ ਕਰਦੇ ਆ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਇੱਕ ਗ੍ਰਸਤੀ ਬੰਦਾ ਜੇ ਸਭ ਕੁਝ ਹੋਣ ਦੇ ਬਾਵਜੂਦ ਮੈਂ ਵੀ ਆਪਣੇ ਘਰ ਸੋਹਣੇ ਬਣਾ ਕੇ ਜੋ ਤੁਸੀਂ ਮਾਇਆ ਦਿੰਦੇ ਘਰ ਗ੍ਰਸਤੀ ਚਲਾ ਸਕਦਾ ਬਹੁਤ ਸਾਰੇ ਕੀਰਤਨੀ ਇਦਾਂ ਕਰਦੇ ਮੇਰੇ ਖਿਆਲੋਂ ਚੰਗਾ ਕਰਦੇ ਨੇ ਉਹ ਗਲਤ ਨਹੀਂ ਚੰਗਾ ਕਰਦੇ ਨੇ